ਜਿਵੇਂ ਆਪਣੀ ਕੋਈ ਪੱਕੀ ਫਸਲ ਤੇ ਮਾਰ ਪੈਂਦੀ ਹੈ ਰੱਬ ਦੀ, ਮੀਂਹ ਪੈਂਦਾ ਤਾਂ ਕਹਿੰਦੇ ਨਾ ਰੱਬ ਨੇ ਮਾਰ ਪਾਤੀ। ਉਸੇ ਤਰ੍ਹਾਂ ਜਦੋਂ ਸਾਡੇ ਪੰਜਾਬ ਦੇ ਧੀਆਂ ਪੁੱਤ ਤਰੱਕੀ ਕਰਦੇ ਆ, ਸਾਨੂੰ ਮਾਰ ਪੈਂਦੀ ਆ ਸਰਕਾਰਾਂ ਦੀ, ਹਥਿਆਰਾਂ ਦੀ, AK-47 ਦੀ। ਉਹੀ ਜੋ ਮੇਰੇ ਵੀਰੇ ਨਾਲ ਹੋਈ। ਮੈਂ ਉਸ AK-47 ਤੇ ਨਾ ਗੀਤ ਲਿਖਿਆ ਰਾਤੀ। ਅਸੀਂ ਮਾਲਵੇ ਦੇ ਮਾਲੀ ਥੋੜੇ ਗਰਮ ਖਿਆਲੀ, ਮਾਲਵੇ ਦੇ ਮਾਲੀ ਥੋੜੇ ਗਰਮ ਖਿਆਲੀ, 6-6 ਫੁੱਟ ਦੇ ਸਰੀਰ ਸਾਡੇ, ਜਾਗਦੇ ਜ਼ਮੀਰ ਸਾਡੇ, ਬੋਲਾਂ ਵਾਲੇ ਤੀਰ ਦਿੰਦੇ ਸੀਨਿਆਂ ਨੂੰ ਚੀਰ, ਬੋਲਾਂ ਵਾਲੇ ਤੀਰ ਦਿੰਦੇ ਸੀਨਿਆਂ ਨੂੰ ਚੀਰ। ਸੁਣ ਕਈਆਂ ਦੀ ਤਾਂ ਹਾਲਤ ਖਰਾਬ ਰਹਿੰਦੀ ਐ, ਜਦੋਂ ਕਰ ਗਈ ਤਰੱਕੀ ਤੇਰੀ ਸੱਭੇ ਹੱਦਾਂ ਪਾਰ, ਫਿਰ AK-47 ਦੀ ਮਾਰ ਪੈ ਗਈ ਐ। ਕਰ ਗਈ ਤਰੱਕੀ ਤੇਰੀ ਅੰਬਰਾਂ ਨੂੰ ਟੱਚ, ਫਿਰ AK-47 ਦੀ ਮਾਰ ਪੈ ਗਈ ਐ। ਅਸੀਂ ਖੁਦ ਦੇ ਖੁਦਾ, ਸਾਡੇ ਵੱਖਰੇ ਹੀ ਰਾਹ, ਜਦੋਂ ਵਿਕਦੇ ਨਹੀਂ, ਝੁਕਦੇ ਨਹੀਂ, ਲੀਡਰਾਂ ਨੂੰ ਪੁੱਗਦੇ ਨਹੀਂ, ਤਾਰੂਆਂ ਸਮੁੰਦਰਾਂ ਦੇ ਨਹਿਰਾਂ ਵਿੱਚ ਡੁੱਬਦੇ ਨਹੀਂ, ਫੇਰ ਸਾਡੇ ਨਾਲ ਸਰਕਾਰ ਖਹਿੰਦੀ ਐ। ਜਦੋਂ ਕਰਦੀ ਤਰੱਕੀ ਸਾਡੀ ਅੰਬਰਾਂ ਨੂੰ ਟੱਚ, ਫਿਰ AK-47 ਦੀ ਮਾਰ ਪੈਂਦੀ ਐ। ਹੁੰਦੇ ਫੋਰਨ ਚ ਸੈੱਟ ਇਹਨਾਂ ਲੀਡਰਾਂ ਦੇ ਪੁੱਤ, ਸਾਡੇ ਹੀਰੇ ਮਰਵਾ ਕੇ ਜੋ ਬਣਾਤੇ ਇਹਨਾਂ ਬੁੱਤ। ਅਸੀਂ ਕਾਤਲ ਜਿਤਾਏ ਇਸੇ ਗੱਲ ਦਾ ਹੀ ਦੁੱਖ, ਸੱਚ ਬੋਲਣੇ ਤੇ ਜੱਸੀ ਧਾਰਾ ਤਿਆਰ ਰਹਿੰਦੀ ਐ। ਜਦੋਂ ਕਰਦੀ ਤਰੱਕੀ ਸਾਡੀ ਅੰਬਰਾਂ ਨੂੰ ਟੱਚ, ਫਿਰ AK-47 ਦੀ ਮਾਰ ਪੈਂਦੀ ਐ। ਹੋਈ ਇਕੱਠੀ ਇੱਕ ਤੀੜ ਸ਼ੇਰ ਘੇਰੇ ਕੱਲੇ ਕੱਲੇ, ਸਾਡੇ ਜਿਗਰੇ ਤਾਂ ਦੇਖ ਫੱਟ ਸੀਨੇ ਉੱਤੇ ਚੱਲੇ, ਪਰ ਪਿੱਠ ਨਹੀਂ ਦਿਖਾਈ ਸਿੱਧੂ ਮੌਤ ਲਾਲੀ ਗਲੇ। ਇਹਨਾਂ ਗੱਲਾਂ ਦੀ ਗਵਾਹੀ ਤੇਰੀ ਥਾਰ ਦਿੰਦੀ ਐ, ਗੱਲਾਂ ਦੀ ਗਵਾਹੀ ਕਾਲੀ ਥਾਰ ਦਿੰਦੀ ਐ। ਜਦੋਂ ਕਰ ਗਈ ਤਰੱਕੀ ਤੇਰੀ ਅੰਬਰਾਂ ਨੂੰ ਟੱਚ, ਫਿਰ AK-47 ਦੀ ਮਾਰ ਪੈਂਦੀ ਐ।
ਬਹੁਤ ਸੋਹਣਾ ਗੀਤ ਲਿਖਿਆ, ਬਹੁਤ ਸੋਹਣਾ। ਤੁਸੀਂ ਆਪ ਲਿਖਿਆ ਇਹ ਗੀਤ?
ਹਾਂਜੀ, ਮੈਂ ਰਾਤ।
ਕੀ ਲੱਗਦਾ ਕਿ ਵਾਕਈ ਜਿਵੇਂ ਬਾਈ ਨੇ ਤਰੱਕੀਆਂ ਨੂੰ ਛੂਹ ਲਿਆ ਤੇ ਉਹੀ ਗੱਲ ਮਾੜੀਆਂ ਸਰਕਾਰਾਂ ਨੇ।
ਪੈਂਦੀ ਆ ਜੀ, ਜਦੋਂ ਕੋਈ ਧੀਆਂ ਪੁੱਤ ਪੰਜਾਬ ਦਾ ਤਰੱਕੀ ਕਰਦਾ, ਖਾਸ ਕਰਕੇ ਉਹਨਾਂ ਨੂੰ ਮਾਰ AK-47 ਦੀ ਵੀ ਪੈਂਦੀ ਆ।
ਬਾਈ ਨੂੰ ਇਨਸਾਫ ਨਹੀਂ ਕਿਉਂ ਮਿਲਦਾ ਪਿਆ, ਕੀ ਕਾਰਨ ਸਮਝਦੇ ਹੋ ਤੁਸੀਂ?
ਸਰਕਾਰਾਂ ਮਾੜੀਆਂ ਨੇ ਜੀ, ਨਾਲ ਰਲੀਆਂ ਹੋਈਆਂ ਨੇ ਗੁੰਡੇ ਲੋਕਾਂ ਦੇ।
ਮਾੜੀਆਂ ਸਰਕਾਰਾਂ। ਹੁਣ ਬਾਪੂ ਕਹਿੰਦੇ ਆ ਕਿ ਇਨਸਾਫ ਲਈ 2027 ਦੇ ਵਿੱਚ ਚੋਣਾਂ ਲੜਨਗੇ, ਕੀ ਲੱਗਦਾ ਕਿ ਇਨਸਾਫ ਮਿਲਣ ਦੀ ਉਮੀਦ ਵਧੂਗੀ ਹੋਰ?
ਹੋਣੀ ਤਾਂ ਚਾਹੀਦੀ ਹੈ ਜੀ।
ਤੁਸੀਂ ਹਰ ਬਰਸ਼ੀ ਤੇ ਆਉਣੇ ਹੋ?
ਹਰ ਸੰਸਕਾਰ ਤੇ ਵੀ ਆਈ ਮੈਂ ਉਹਦੇ।
ਸੰਸਕਾਰ ਤੇ ਵੀ ਆਈ ਸੀ।
ਨਾ ਕੋਈ ਇਹੋ ਜਿਹਾ ਦਿਨ ਨਹੀਂ ਜਿੱਦਾਂ ਮੈਂ ਵੀਰ ਦੇ ਗੀਤਾਂ ਨੂੰ ਬੈਕ ਕਰ ਕਰਨਾ ਸੁਣਦੀ ਹੋਵਾਂ।
ਅੱਜ ਵੀ ਗੀਤ ਬੋਲਦੇ ਨੇ ਬਾਈ ਦੇ। ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ ਵਿੱਚ ਲੋਕ ਆਏ ਨੇ, ਕੀ ਕਹਿਣਾ ਚਾਹੋਗੇ ਉਹਨਾਂ ਲਈ?
ਇਹ ਮੇਰੇ ਵੀਰ ਦਾ ਪਿਆਰ ਆ ਜੀ, ਵੱਧਦਾ ਹੀ ਤੁਰਿਆ ਜਾਂਦਾ ਜੀ।
ਪਿਆਰ ਦਿਖਾਈ ਵੱਧ ਤੋਂ ਵੱਧ ਉਛਲਦਾ ਹੀ ਆਉਂਦਾ ਹਰ ਬਰਸ਼ੀ ਤੇ ਦੇਖੋਗੇ ਇਕੱਠ ਜ਼ਿਆਦਾ ਤੋਂ ਜ਼ਿਆਦਾ ਦਿਖਾਈ ਦਿੰਦਾ।
ਹਾਂਜੀ, ਉਛਲਦਾ ਹੀ ਆ, ਹਾਂਜੀ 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 Thank you ma'am.
ਜੀ।